ਕਿਸਾਨ ਹੋਵੇ ਜਾਂ ਦੁਕਾਨਦਾਰ, ਹਰ ਕੋਈ ਰੱਬ ਦੇ ਅੱਗੇ ਅਰਦਾਸ ਕਰ ਰਿਹਾ ਸੀ ਕਿ ਮੀਂਹ ਪਵੇ ਅਤੇ ਗਰਮੀ ਤੋਂ ਰਾਹਤ ਮਿਲੇ। ਸੋ ਸਵੇਰੇ 4 ਵਜੇ ਤੋਂ ਇੰਨੀ ਜ਼ੋਰਦਾਰ ਬਾਰਿਸ਼ ਹੋ ਰਹੀ ਹੈ ਕਿ ਸਾਰੇ ਪਾਸੇ ਜਲ ਥਲ ਹੋ ਗਿਆ। ਸੋ ਮੀਂਹ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਮਿਲੀ ਹੈ, ਪਰ ਇਸ ਦੇ ਨਾਲ ਹੀ ਸੜਕਾਂ ਤੇ ਪਾਣੀ ਵੀ ਭਰ ਗਿਆ। ਜੇਕਰ ਮੀਂਹ ਲਗਾਤਾਰ ਜਾਰੀ ਰਿਹਾ ਤਾਂ ਕਿਸਾਨਾਂ ਦੀਆਂ ਫਸਲਾਂ ਖਰਾਬ ਵੀ ਹੋ ਸਕਦੀਆਂ ਨੇ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਰਨਤਾਰਨ ਦੇ ਵਿੱਚ ਪਿਆ ਭਾਰੀ ਮੀਂਹ, ਜਿੱਥੇ ਕਿ ਸੜਕਾਂ ਜਲ ਥਲ ਹੋ ਗਈਆਂ ਨੇ, ਸੜਕਾਂ ਤੇ ਕਾਫੀ ਜ਼ਿਆਦਾ ਪਾਣੀ ਭਰ ਗਿਆ ਤੇ ਲਗਾਤਾਰ ਮੀਂਹ ਕਰਕੇ ਫਸਲਾਂ ਨੂੰ ਵੀ ਕਾਫੀ ਨੁਕਸਾਨ ਹੋ ਸਕਦਾ ਹੈ।
ਜੋ INDIA NEWS PUNJAB, ਮੈਂ ਹਾਂ ਵਿਜੇ ਕੁਮਾਰ। ਇਹ ਰਾਤ ਦੀ ਜਿਹੜੀ ਬਾਰਿਸ਼ ਹੋ ਰਹੀ ਹੈ, ਇਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੀ ਹੈ। ਇੰਨੀ ਜ਼ਿਆਦਾ ਗਰਮੀ ਸੀ ਕਿ ਲੋਕ ਤਰਸ ਤਰਸ ਕਰ ਰਹੇ ਸੀ ਤੇ ਗੁਰੂ ਮਹਾਰਾਜ ਗਾੜੀ ਅਰਦਾਸ ਕਰ ਰਹੇ ਸੀ, ਬੇਨਤੀਆਂ ਕਰ ਰਹੇ ਸੀ, ਮਹਾਰਾਜ ਮੀਂਹ ਪਾ ਦੇ ਤਾਂ ਕਿ ਜਿਹੜਾ ਸੁੱਖ ਦਾ ਸਾਹ ਆ ਜੇ। ਪਰ ਜਿਹੜਾ ਹੁਣ ਰਾਤ ਦਾ ਜਿਹੜੀ ਬਾਰਿਸ਼ ਉਹ ਹੁਣ ਵੀ ਜਿਹੜੀ ਲਗਾਤਾਰ ਜਾਰੀ ਹੈ, ਸੁੱਖ ਦਾ ਸਾਹ ਤਾਂ ਮਿਲਿਆ ਹੈ। ਉਸ ਦੇ ਨਾਲ ਨਾਲ ਅਸੀਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਕਿਸਾਨਾਂ ਦੇ ਖੇਤਾਂ ਵਿੱਚ ਪਹੁੰਚੇ ਹਾਂ। ਤੁਸੀਂ ਵੇਖ ਸਕਦੇ ਤਸਵੀਰਾਂ ਜਰੀਏ ਕਿ ਕਿਸ ਤਰ੍ਹਾਂ ਜਲ ਥਲ ਹੋਈ ਪਈ ਹੈ ਔਰ ਇਹ ਝੋਨੇ ਵਾਸਤੇ ਪਾਣੀ ਬਹੁਤ ਹੀ ਜ਼ਿਆਦਾ ਜ਼ਰੂਰਤ ਸੀ। ਇੰਨੀ ਔੜ ਸੀ ਕਿ ਲੋਕ ਮੁਸ਼ਕਲ 'ਚ ਰਹਿ ਰਹੇ ਸੀ। ਇਹ ਜੀਵ ਜੰਤੂ, ਪਸ਼ੂ ਪੰਛੀ ਸਭ ਦੇ ਬੁਰੇ ਹਾਲਾਤ ਸੀ। ਫਲਾਂ ਸਬਜ਼ੀਆਂ ਖਰਾਬ ਹੋ ਰਹੀਆਂ ਸੀ, ਦੁਕਾਨਦਾਰਾਂ ਦੇ ਕੰਮ ਜਿਹੜੇ ਆ ਉਹ ਬੰਦ ਹੋ ਗਏ ਸੀ। ਸਾਡੇ ਨਾਲ ਕਿਸਾਨ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਇਹ ਕਿਸ ਤਰ੍ਹਾਂ ਦਾ ਹੁਣ ਬਾਰਿਸ਼ ਹੋ ਰਹੀ ਹੈ, ਕਿੰਨਾ ਕੁ ਮਜ਼ਾ ਆ ਰਿਹਾ ਤੇ ਕੀ ਤੁਸੀਂ ਕਹਿਣਾ ਚਾਹੇ ਲੋਕੋ ਕਿ ਰੱਬ ਅੱਗੇ ਅਰਦਾਸ ਕੀਤੀ ਜਾ ਰਹੀ ਸੀ?
ਵੇਖੋ ਜੀ, ਗਰਮੀ ਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਸੀਗੇ ਕਿ ਕੋਈ ਵੀ ਤਰੀਕੇ ਦਾ, ਕਿਸੇ ਵੀ ਤਰੀਕੇ ਦਾ ਜਿਹੜਾ ਮਿਹਨਤਕਸ਼ ਲੋਕਾਂ ਦਾ ਕੰਮ ਆ, ਜਿਹੜਾ ਬਾਹਰ ਨਿਕਲ ਕੇ ਕਰਨ ਵਾਲਾ ਕੰਮ ਸੀ, ਉਹ ਬਿਲਕੁਲ ਦੁਸ਼ਵਾਰ ਹੋਇਆ ਪਿਆ ਸੀਗਾ। ਬਿਲਕੁਲ ਬੁਰੇ ਹਾਲਾਤ ਸੀਗੇ। ਇੰਨੀ ਜ਼ਿਆਦਾ ਗਰਮੀ ਸੀਗੀ ਕਿ ਪਸ਼ੂ ਪੰਛੀ ਜਿਹੜੇ ਆ, ਜਾਨਵਰ ਆ, ਉਹ ਪਾਣੀ ਤੋਂ ਤਰਾਹ ਤਰਾਹ ਗਰਮੀ ਦੇ ਨਾਲ ਕਰ ਰਿਹਾ। ਇੱਥੋਂ ਤੱਕ ਕਿ ਲੋਕ ਜਿਹੜੇ ਕੰਮਾਂ ਕਾਰਾਂ ਵਾਲੇ, ਉਹ ਵੀ ਕੰਮ ਛੱਡ ਕੇ ਜਿਹੜਾ ਉਹ ਸਵੇਰ ਦੇ ਟਾਈਮ 2 ਘੰਟਿਆਂ ਤੋਂ ਬਾਅਦ ਚ ਕੋਈ ਸਾਰਾ ਦਿਨ ਆਪਣਾ ਕੰਮ ਨਹੀਂ ਕਰ ਪਾਉਂਦੇ। ਗਰਮੀ ਬਹੁਤ ਜ਼ਿਆਦਾ ਹੋ ਗਈ ਸੀ। ਬੇਸ਼ੱਕ ਕਿ ਪਾਰਾ ਜਿਹੜਾ ਟੈਂਪਰੇਚਰ ਦਾ ਉਹ 36, 38, 40 ਚੱਲ ਰਿਹਾ ਏ, ਪਰ ਹਿਊਮਿਡਿਟੀ ਜਿਹੜੀ ਆ ਉਹ ਬਹੁਤ ਜ਼ਿਆਦਾ ਸੀਗੀ। ਉਹਦੀ ਵਜ੍ਹਾ ਕਰਕੇ ਕੋਈ ਕੰਮਕਾਰ ਜਿਹੜਾ ਉਹ ਨਹੀਂ ਚੱਲ ਰਿਹਾ। ਸੋ ਇਸ ਬਾਰਿਸ਼ ਦੇ ਨਾਲ ਬੜੀ ਵੱਡੀ ਰਾਹਤ ਮਿਲੂਗੀ ਔਰ ਇਹ ਬਾਰਿਸ਼ ਦੇ ਨਾਲ ਜਿਹੜਾ ਲੋਕਾਂ ਨੂੰ ਕੰਮ ਕਰਨ ਦੇ ਵਿੱਚ ਤੇ ਜਿਹੜਾ ਹੋਰ ਮਿਹਨਤਕਸ਼ ਲੋਕਾਂ ਨੂੰ ਜਿਹੜਾ ਆਪਣੇ ਖੇਤਾਂ ਦੇ ਕੰਮ ਕਰਨ ਦੇ ਵਿੱਚ ਜਿਹੜੀ ਆ ਉਹ ਬੜੀ ਵੱਡੀ ਰਾਹਤ ਇਹ ਬਾਰਿਸ਼ ਨਾਲ ਮਿਲੀ ਆ। ਤੇ ਬਾਕੀ ਸਬਜ਼ੀਆਂ, ਫਲ ਅਤੇ ਹੋਰ ਵੀ ਜਿਹੜਾ ਕੋਈ ਮਤਲਬ ਜਿਹੜਾ ਬਾਜ਼ਾਰ ਦਾ ਕੰਮ ਆ, ਉਹ ਵੀ ਥੋੜਾ ਗਰਮੀ ਦੇ ਨਾਲ ਰਾਹਤ ਮਿਲੂਗੀ। ਲੋਕ ਆਮ ਵਾਂਗੂ ਬਾਹਰ ਨਿਕਲਣਗੇ, ਆਮ ਵਾਂਗੂ ਬਾਜ਼ਾਰਾਂ 'ਚ ਆਉਣਗੇ ਤੇ ਜਿਹੜਾ ਬਾਜ਼ਾਰਾਂ ਦਾ ਕਾਰੋਬਾਰ ਆ ਉਹ ਵੀ ਜਿਹੜਾ ਖੁੱਲ ਕੇ ਚੱਲੂਗਾ, ਕਿਉਂਕਿ ਗਰਮੀ ਜਿੰਨਾ ਚਿਰ ਪੈਂਦੀ ਆ ਓਨਾ ਚਿਰ ਲੋਕ ਘਰਾਂ ਤੋਂ ਨਹੀਂ ਨਿਕਲਦੇ। ਜ਼ਿਆਦਾ ਗਰਮੀ ਹੋਣ ਦੀ ਵਜ੍ਹਾ ਕਰਕੇ ਜਿਹੜੇ ਬਾਜ਼ਾਰ ਵੀ ਸੁੰਨੇ ਪਏ ਹੈਗੇ, ਉਹਨਾਂ ਦੇ ਵਿੱਚ ਵੀ ਜਿਹੜੀ ਉਹ ਰੌਣਕ ਦੁਬਾਰਾ ਮੁੜ ਬਹਾਲ ਹੋਊਗੀ ਤੇ ਲੋਕ ਵੀ ਪਿੰਡਾਂ ਦੇ ਵਿੱਚ ਜਿਹੜੇ ਬਾਹਰ ਨਿਕਲ ਕੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਆ, ਖੇਤ ਮਜ਼ਦੂਰ ਆ ਜਿਹੜੇ ਜਾਂ ਕਿਸਾਨ ਆ ਜਿਹੜਾ, ਉਹ ਵੀ ਆਪਣੇ ਜਿਹੜੇ ਕੰਮ ਆ ਝੋਨੇ ਦੇ ਜਾਂ ਹੋਰ ਇਤਿਆਦਿਕ ਜਿਹੜੇ ਖੇਤੀ ਦੇ ਕੰਮ ਆ, ਉਹਨਾਂ ਨੂੰ ਮਤਲਬ ਸੁੱਖ ਸ਼ਾਂਤੀ ਦੇ ਨਾਲ ਜਿਹੜਾ ਕਰੂਗਾ। ਤੇ ਪ੍ਰਮਾਤਮਾ ਦਾ ਧੰਨਵਾਦ ਕਰਦੇ ਆ, ਸ਼ੁਕਰਗੁਜ਼ਾਰ ਆ ਅਰਦਾਸਾਂ ਕਰਦੇ ਪਏ। ਵਾਕਿਆ ਹੀ ਲੋਕ, ਇਹ ਗੱਲ ਸੱਚੀ ਆ ਕਿ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਸੀ ਕਿ ਇਹ ਸੱਚੇ ਪਾਤਸ਼ਾਹ, ਜਿਹੜੀ ਉਹ ਬਰਸਾਤ ਹੈ ਜਿਹੜੀ ਆ ਉਹ ਖੁੱਲ ਕੇ ਇੱਕ ਵਾਰ ਹੋ ਜੇ, ਤਾਂ ਜੋ ਜਿਹੜਾ ਜਿਹੜਾ ਜਨ ਜੀਵਨ ਆ, ਜਿਹੜਾ ਇਹ ਮੌਸਮ ਆ, ਇਹ ਵਧੀਆ ਜਿਹੜਾ ਹਰਿਆਵਲ ਹੋ ਜੇ। ਤੇ ਇਹ ਜਿਹੜਾ ਵਾ ਹੁਣ ਇਹਦੇ ਨਾਲ ਬਹੁਤ ਹੀ ਵਧੀਆ ਹੋਇਆ ਵਾ ਜਿਹੜਾ ਮੀਂਹ ਪਿਆ, ਇਹਦੇ ਨਾਲ ਕੁੱਲ ਮਿਲਾ ਕੇ ਜਿਹੜਾ ਵਾ ਹਰ ਇੱਕ ਚੀਜ਼ ਨੂੰ ਜਿਹੜਾ ਇਹਦਾ ਫਾਇਦਾ ਹੋਇਆ।
ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨੇ ਗੱਲ ਕਰਾਂਗੇ। ਅੱਜ ਕੋਈ ਜਿਵੇਂ ਖੁਸ਼ੀ ਮਨਾ ਰਹੇ ਕਿ ਬਹੁਤ ਖੁਸ਼ੀ ਹੋਏਗੀ, ਅਰਦਾਸਾਂ ਕੀਤੀਆਂ ਜਾ ਰਹੀਆਂ ਸੀ।
ਹਾਂਜੀ, ਬਿਲਕੁਲ ਜੀ, ਵੀ ਇਹ ਜਿੰਨਾ ਪਾਣੀ ਦਾ ਲੋੜ ਸੀ ਤੇ ਓਨਾ ਪੂਰਾ ਨਹੀਂ ਹੋਣ ਡਿਆ। ਇੱਕ ਲਾਈਟ ਜਿਹੜੀ ਆ ਉਹ ਬਹੁਤ ਜ਼ਿਆਦਾ ਖਰਾਬ ਕਰ ਰਹੀ ਸੀ ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਏਸੀ ਚੱਲ ਰਿਹਾ ਸੀ ਤੇ ਦਫ਼ਤਰਾਂ ਦੇ ਵਿੱਚ ਕੰਮ ਚੱਲ ਰਿਹਾ ਸੀ, ਉਹਦਾ ਕਰਕੇ ਲਾਈਟ ਨਹੀਂ ਪੂਰੀ ਆ ਰਹੀ ਕਿਸਾਨਾਂ ਨੂੰ ਵੀ, ਤੇ ਇਸ ਕਰਕੇ ਇਹ ਮੀਂਹ ਪੈ ਗਿਆ ਤੇ ਬਹੁਤ ਹੀ ਵਧੀਆ ਸਰਿਆ ਤੇ ਪਾਣੀ ਜਿਹੜਾ ਵੀ ਪੂਰਾ ਬਰਾਬਰ ਆ ਗਿਆ ਜੀ।
ਇਹ ਕੋਈ ਜੇ ਅਗਰ ਕੰਟੀਨਿਊ ਇਸੇ ਤਰ੍ਹਾਂ ਜਿਵੇਂ ਰਾਤ ਦੀ ਬਾਰਿਸ਼ ਪੈ ਰਹੀ ਹੈ, ਹੁਣ ਵੀ ਪੈ ਰਹੀ ਹੈ ਤੇ ਜਾਰੀ ਰਹੇ, ਤੇ ਜਿਵੇਂ ਇੱਕ ਦਾ ਦਿਨ, ਅੱਜ ਦਾ ਦਿਨ ਬੀਤਦਾ, ਕੱਲ ਦਾ ਦਿਨ ਬੀਤਦਾ, ਤਾਂ ਕੋਈ ਨੁਕਸਾਨ ਤੇ ਨਹੀਂ ਹੋ ਸਕਦਾ?
ਨੁਕਸਾਨ ਤਾਂ ਫਿਰ ਹੈਗਾ ਹੀ ਆ ਜੀ, ਇਹ ਹੜ੍ਹਾਂ ਦਾ ਜਿੱਦਾਂ ਸਥਿਤੀ ਬਣ ਜਾਂਦੀ ਹੈ ਜੇ ਲਗਾਤਾਰ ਪੈਂਦਾ ਰਹੇ। ਜਿਹੜਾ ਪੈ ਗਿਆ ਬਹੁਤ ਸੋਹਣਾ ਪੈ ਗਿਆ, ਇਸ ਤੋਂ ਅਸੀਂ ਕੁਦਰਤ ਦੇ ਅਗਾੜੀ ਪਹਿਲਾਂ ਬੇਨਤੀਆਂ ਕਰਦੇ ਹਾਂ, ਹੁਣ ਲੋਕਾਂ ਨੇ ਦੂਸਰੀ ਤਰ੍ਹਾਂ ਕਰਨਾ ਤੇ ਬਚਾਅ ਜੇ ਨਾ ਪਵੇ ਤੇ ਫਿਰ ਤੇ ਬਚਾਅ ਫਿਰ ਕੋਈ ਚੱਕਰ ਨਹੀਂ ਆ। ਤੇ ਦੂਸਰਾ ਅਸੀਂ ਪ੍ਰਸ਼ਾਸਨ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਪੁਲੀਆਂ ਨਿਕਲੀਆਂ ਵਾ ਤੇ ਪੁਲੀਆਂ ਵੱਲ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਤੇ ਪੁਲੀਆਂ ਦੀ ਜਿਹੜੀ ਨਿਕਾਸੀ ਆ, ਜੇ ਮੰਨ ਲਓ ਹੜ੍ਹਾਂ ਤੋਂ ਪਹਿਲਾਂ ਹੀ ਜਾਂ ਜ਼ਿਆਦਾ ਪਾਣੀ ਤੋਂ ਪਹਿਲਾਂ ਸਥਿਤੀ ਬਣ ਜੇ ਤੇ ਉਹ ਪੁਲੀਆਂ ਜਿਹੜੀਆਂ ਖੋਲੀਆਂ ਜਾਣ।
ਤੇ ਜਿਵੇਂ ਹੁਣ ਬਾਰਿਸ਼ ਪੈ ਰਹੀ ਹੈ ਤੇ ਤੁਹਾਨੂੰ ਇਹਦਾ ਫਾਇਦਾ ਹੈਗਾ ਵਾ ਕਿ ਜਿਵੇਂ ਤੁਹਾਡੀ ਫਸਲ ਵੇਖੀ ਜਾ ਰਹੀ ਹੈ ਕਿ ਪੂਰਾ ਝੋਨਾ ਪਾਣੀ 'ਚ ਡੁੱਬਿਆ ਪਿਆ ਵਾ?
ਬਿਲਕੁਲ ਬਿਲਕੁਲ ਜੀ, ਫਾਇਦਾ ਦੇ ਹਾਲ ਦੀ ਘੜੀ ਆ, ਜੇ ਇੰਨਾ ਕੁ ਪਵੇ ਤੇ ਕੋਈ ਨੁਕਸਾਨ ਨਹੀਂ, ਫਾਇਦਾ ਵਾ, ਕਿਉਂਕਿ ਗਰਮੀ ਦੇ ਮੌਸਮ ਦੇ ਨਾਲ ਇਹ ਝੋਨਾ ਖਰਾਬ ਹੋਣਾ ਸੀ, ਇਹਨੂੰ ਸੁੰਡੀ ਪੈਣੀ ਸੀ, ਰੇਹਾਂ ਸਪਰੇਆਂ ਬਹੁਤ ਜ਼ਿਆਦੀਆਂ ਵੱਧ ਜਾਣੀਆਂ ਸੀ ਤੇ ਉਹਦਾ ਕਰਕੇ ਥੋੜਾ ਜਿਹਾ ਇਹਨੂੰ ਰਾਹਤ ਮਿਲੀ ਆ, ਬਚਾਅ ਹੋ ਗਿਆ ਜੀ।
ਸੋ ਇਹ ਸਨ ਕਿਸਾਨ ਜਿਨ੍ਹਾਂ ਨੇ ਦੱਸਿਆ ਹੈ ਕਿ ਅਸੀਂ ਤਾਂ ਪਹਿਲਾਂ ਅਰਦਾਸ ਬੇਨਤੀਆਂ ਵੀ ਕੀਤੀਆਂ ਤੇ ਗੁਰੂਆਂ ਘਰ ਅਰਦਾਸ ਵੀ ਹੋ ਰਹੀ ਸੀ, ਸਾਰੇ ਲੋਕ ਕਰ ਰਹੇ ਸੀ, ਦੁਕਾਨਦਾਰ ਕਰ ਰਹੇ ਸੀ ਕਿ ਮਹਾਰਾਜ ਮੀਂਹ ਪਾ ਦੇ, ਇੰਨੇ ਬੁਰੇ ਹਾਲਾਤ ਸੀ, ਬਾਹਰ ਨਿਕਲਣਾ ਮੁਸ਼ਕਲ ਸੀ, ਕੰਮ ਕਾਜ ਠੱਪ ਸੀ। ਸੋ ਹੁਣ ਜਿਹੜੀ ਬਾਰਿਸ਼ ਹੋਈ ਹੈ, ਤੁਸੀਂ ਵੇਖੋ ਤਸਵੀਰਾਂ ਜਰੀਏ ਕਿ ਕਿਸਾਨਾਂ ਦੇ ਖੇਤਾਂ ਵਿੱਚ ਜਲ ਥਲ ਹੋਈ ਪਈ ਹੈ। ਤਾਂ ਇਹ ਚੀਜ਼ ਦੀ ਜ਼ਰੂਰਤ ਸੀ ਕਿਉਂਕਿ ਬੰਬੀਆਂ ਦੇ ਪਾਣੀ ਤੋਂ ਬਚਾਅ ਔਰ ਉਹਦੇ ਨਾਲ ਨਾਲ ਇਹ ਪਾਣੀ ਜਿਹੜਾ ਵਾ ਕੁਦਰਤੀ ਸਭ ਤੋਂ ਵਧੀਆ ਪਾਣੀ ਹੈ। ਔਰ ਦਿਖਾਵਾਂਗੇ ਤੁਹਾਨੂੰ ਕਿ ਆ ਵੇਖ ਸਕਦੇ ਜੋ ਕਿ ਜੋ ਘਰਾਂ ਜਾਣ ਵਾਲੇ ਪਏ ਨੇ, ਉਥੋਂ ਕਿ ਦੂਸਰੇ ਖੇਤਾਂ 'ਚੋਂ ਪਾਣੀ ਇਹ ਜਾਂਦਾ ਹੋਇਆ ਦੂਸਰੇ ਖੇਤਾਂ 'ਚ ਜਾ ਰਿਹਾ ਹੈ। ਔਰ ਇਹ ਬਹੁਤ ਹੀ ਕਹਿੰਦੇ ਕਿ ਵਧੀਆ ਗੱਲ ਹੈ, ਇਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਹਾਂ, ਅਗਰ ਮੀਂਹ ਬਾਰਿਸ਼ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਫਿਰ ਨੁਕਸਾਨ ਹੋਣ ਦਾ ਖਤਰਾ ਹੈ। ਉਸ ਤਰ੍ਹਾਂ ਦੇ ਗੁਰੂ ਗਾੜੀ ਅਰਦਾਸ ਹੀ, ਉਹ ਗੁਰੂ ਨੇ ਅਰਦਾਸ ਬੇਨਤੀ ਜਿਹੜੀ ਆ ਉਹ ਕਬੂਲ ਕੀਤੀ ਹੈ। ਸੋ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਉਹਨਾਂ ਦਾ ਮੰਨਣਾ ਹੈ ਕਿ ਅਗਰ ਇਸੇ ਤਰ੍ਹਾਂ ਰਹੀ ਤਾਂ ਫਿਰ ਇਹ ਜਿਹੜਾ ਵਾ ਕਿ ਅਸੀਂ ਤੇ ਖੁਸ਼ ਹਾਂ, ਅਗਰ ਜ਼ਿਆਦਾ ਹੋ ਗਈ ਤਾਂ ਭਾਰੀ ਨੁਕਸਾਨ ਹੋਣ ਦਾ ਖਦਸ਼ਾ ਬਣ ਸਕਦਾ ਹੈ। Cameraman person Vijay Kumar, India news.